ਤੇ ਚੱਲ ਰਿਹਾ, ਕਿਸਾਨ ਆਪ ਲੱਗੇ ਹੋਏ ਨੇ।
ਅੱਜ ਘੱਗਰ ਤੇ ਆਏ ਹਾਂ। ਘੱਗਰ ਜਦੋਂ ਚੜ੍ਹਦਾ ਹੈ ਆ, ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾ, ਧਰਮੇੜੀ, ਸਾਰਿਆਂ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਅਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ, ਅਤੇ ਇਹਦੇ 'ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਅਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ, ਹੋਰ ਤਾਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ ਕਿ ਵੀ ਇੱਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ।
ਡਾਕਟਰ ਸਾਹਿਬ, ਤੁਸੀਂ ਵੀ ਪੱਚੀ, ਛੱਬੀ, ਸਤਾਈ ਸਾਲਾਂ ਤੋਂ ਦੇਖ ਰਹੇ ਹੋ ਇਸ ਘੱਗਰ ਨੂੰ, ਇਹ ਹਰ ਵਾਰ ਹੀ ਨੁਕਸਾਨ ਪਹੁੰਚਾਉਂਦਾ ਹੈ। ਇਸਕਾ ਕੋਈ ਪੱਕਾ ਹੱਲ ਕਿਸ ਤਰ੍ਹਾਂ ਹੋਵੇ, ਸੈਂਟਰ ਨਾਲ ਮਿਲ ਕੇ ਜਾਂ ਕਿਸ ਤਰ੍ਹਾਂ ਹੋਇਆ?
ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਜਾ ਕੇ ਨਾ ਇਹਦਾ ਡੈਮ ਬਣ ਜਾਵੇ ਅਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਾਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਇਕੱਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ ਅਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤਕੜੇ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਾਲੀਆਂ ਬਣਨ, ਪਾਲੀਆਂ ਬਣ ਕੇ ਰੋਡ ਚੱਲਣ ਲੱਗ ਜਾਏ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਅਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਅਤੇ ਪਰ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਉਹ 'ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਅਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ ਹੋਊਗਾ ਸਾਡਾ।
ਕੋਈ ਸੈਂਟਰ ਸਰਕਾਰ ਦੇ ਨਾਲ ਵੀ ਗੱਲਬਾਤ ਕਰੋਗੇ ਤੁਸੀਂ?
ਦੇਖੋ, ਕ- ਕ- ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ, ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ ਸੈਂਟਰ ਤੋਂ ਹੁੰਦਾ, ਸੈਂਟਰ ਨਾਲ ਕਰਨ। ਹਰ ਬੰਦੇ ਨਾਲ ਇਹਨਾਂ ਨੂੰ ਤਾਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਅਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਅਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣ ਵਾਲੇ ਥੋੜ੍ਹਾ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੇ ਮੁੜ ਕੇ ਥੋੜ੍ਹਾ ਆਉਣਾ।
ਦੇਖੋ, ਇੱਕ ਤਾਂ ਇਹ ਮੀਰਾਂਪੁਰ ਚ ਮੀਰਾਂਪੁਰ ਚੋਂ ਇੱਥੇ ਸੈਂਕੜੇ ਏਕੜ ਬਰਬਾਦ ਕਰ ਚੱਲਿਆ।
ਹਾਂ, ਡਾ- ਡਾਕਟਰ ਸਾਹਿਬ, ਤੁਸੀਂ ਤਾਂ ਕਿਸਾਨ
ਘੱਗਰ ਨੇ ਕਰਨਾ ਸੀ ਉਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਹਲੇ ਪਰਮਾਤਮਾ ਦੀ ਮਿਹਰ ਹੈ ਵੀ ਪਾਣੀ ਪਿੱਛੇ ਘੱਟ ਮੀਂਹ ਪੈ ਰਹੇ ਨੇ, ਲੇਕਿਨ ਦੋ ਹਜ਼ਾਰ ਤੇਈ ਦਾ ਸਾਨੂੰ ਯਾਦ ਰੱਖਣਾ ਚਾਹੀਦਾ। ਆ ਪਿੰਡ ਡੁੱਬੇ ਸੀ, ਆ ਫਸਲਾਂ ਡੁੱਬੀਆਂ ਸੀ, ਪਸ਼ੂ ਮਰੇ ਸੀ, ਬੰਦਿਆਂ ਦਾ ਨੁਕਸਾਨ ਹੋਇਆ ਸੀ, ਰੇਤਾ ਆਇਆ ਸੀ ਜ਼ਮੀਨ ਦੇ ਵਿੱਚ। ਇਸ ਕਰਕੇ ਜਦ ਤੱਕ ਇਹ ਘੱਗਰ ਨੂੰ, ਬਿਲਕੁਲ ਸਹੀ ਗੱਲ ਹੈ, ਡੂੰਘਾ ਨਹੀਂ ਕੀਤਾ ਜਾਂਦਾ, ਇਹਦੇ ਕਿਨਾਰੇ ਉੱਚੇ ਨਹੀਂ ਕੀਤੇ ਜਾਂਦੇ, ਆਲੇ ਦੁਆਲੇ ਕੋਈ ਵੱਡੀ ਜ਼ਮੀਨ ਕ- ਲੈ ਕੇ ਲੈ ਕੇ ਕਿਸਾਨਾਂ ਤੋਂ ਚਾਹੇ ਸ਼ਾਮਲਾਟਾਂ ਤੋਂ ਉੱਥੇ ਝੀਲਾਂ ਨਹੀਂ ਬਣਦੀਆਂ, ਉਹਨਾਂ ਚੋਂ ਨਹਿਰਾਂ ਨਹੀਂ ਕੱਢੀਆਂ ਜਾਂਦੀਆਂ, ਉਦੋਂ ਤੱਕ ਇਸ ਘੱਗਰ ਦਾ ਕੋਈ ਹੱਲ ਨਹੀਂ ਹੋ ਸਕਦਾ। ਆ ਕੇ ਬਲਕਿ ਸਰਕਾਰਾਂ ਬਣ ਕੇ ਆ ਕੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨੀ, ਇਹਦਾ ਕੋਈ ਮਤਲਬ ਨਹੀਂ ਹੈ।
ਡਾਕਟਰ ਸਾਹਿਬ, ਇਹ ਕੰਮ ਜੂਨ ਤੇ ਹੋਣਾ ਸ਼ੁਰੂ ਹੋਣਾ ਚਾਹੀਦਾ ਸੀ, ਜਿਹੜਾ ਕਿ ਮਤਲਬ ਕਿਸਾਨ ਵੀ ਭਾਵੇਂ ਮਿੱਟੀ ਹੁਣ ਪਾ ਰਹੇ ਹੈ, ਸਾਰਾ ਮੈਂ ਦੇਖ ਰਿਹਾ ਹਲਕੇ ਘੁੰਮ ਰਹੇ ਹਾਂ, ਪਰ ਇਹ ਕੰਮ ਪਹਿਲਾਂ।
ਜੂਨ ਨਹੀਂ, ਜੂਨ 'ਚ ਨਹੀਂ ਜੀ, ਅਸੀਂ ਤਾਂ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਅਸੀਂ ਤਾਂ ਧਰਮੇੜੀ ਤੇਰਾਂ ਸਾਲ ਤੇਰਾਂ ਦਿਨ ਦਾ ਲਗਾਤਾਰ ਧਰਨਾ ਲਾਇਆ ਸੀ।
ਬਿਲਕੁਲ ਜੀ।
ਆਹ ਸਾਹਮਣੇ ਇੱਥੇ ਹਾਂਸੀ ਬੁਟਾਣਾ ਨਿਕਲੀ ਹੈ, ਇੱਥੇ ਡਾਫ ਲੱਗੀ ਪਈ ਹੈ। ਇਹ ਮਸਲੇ ਛੋਟੇ ਛੋਟੇ ਦੋਨੇ ਸਰਕਾਰਾਂ ਦੇ ਬੰਦੇ ਮਿਲ ਕੇ ਹੱਲ ਕਰਨਗੇ, ਘੱਗਰ ਦੇ ਇਸ਼ੂ ਤੇ ਬੈਠਣ, ਘੱਗਰ ਨੂੰ ਬਲਕਿ ਇਸ ਏਰੀਆ ਦੇ ਵਿੱਚ ਘੱਗਰ ਹੀ ਨੁਕਸਾਨ ਪਹੁੰਚਾਉਂਦਾ ਨਾ, ਉੱਧਰੋਂ ਟਾਂਗਰੀ ਮਾਰ ਕੱਟਾ ਰਲ ਜਾਂਦੇ ਨੇ, ਇਹਨੂੰ ਲੈ ਕੇ ਬਹਿ ਜਾਣ ਦੋਨੇ। ਐਡੀ ਕਿੱਡੀ ਗੱਲ ਹੈ। ਲੋਕ ਵਿਚਾਰੇ ਹੁਣ ਤੁਸੀਂ ਸਾਰੇ ਪੰਜਾਬ 'ਚ ਹੀ ਦੇਖਿਆ ਲੋਕਾਂ ਨੇ ਕਿਵੇਂ ਬੰਨ੍ਹ ਲਾਏ ਨੇ ਥੈਲਿਆਂ ਦੇ ਨਾਲ, ਮਿੱਟੀ ਦੇ ਨਾਲ। ਸੋ ਇਸ ਕਰਕੇ ਜਿਹੜੀ ਫਾਲਟ ਹੈ ਬੇਸਿਕਲੀ ਜਿਹੜੇ ਪਲੈਨਰਸ ਨੇ, ਐਡਮਿਨਿਸਟ੍ਰੇਟਰਸ ਨੇ, ਗਵਰਨਮੈਂਟ ਚਲਾਉਣ ਵਾਲੇ ਨੇ।
ਹਾਂਸੀ ਬੁਟਾਣਾ ਤਾਂ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਇਸ ਇਲਾਕੇ ਨੂੰ ਖਾਸ ਤੌਰ ਤੇ।
ਹਾਂਜੀ
ਹਾਂਸੀ ਬੁਟਾਣਾ ਜਿਹੜਾ ਸਾਈਫਨ ਹੈ।
ਬਿਲਕੁਲ, ਹਾਂਸੀ ਬਟਾਣਾ ਦੇਖੋ, ਹਾਂਸੀ ਬਟਾਣਾ ਦੇ ਉੱਤੇ ਪਹਿਲਾਂ ਵੀ ਰੌਲਾ ਪਾਇਆ ਸੀ। ਉਹ ਜਿਹੜਾ ਸਾਈਫਨ ਬਣਿਆ ਹੋਇਆ ਉਹ ਡਾਫ ਲੱਗੀ ਹੋਈ ਹੈ, ਉਹਦੇ ਅੱਗੇ ਚਾਰ ਫੁੱਟ ਨੀਵਾਂ ਪਾਣੀ ਹੈ, ਪਿੱਛੇ ਚਾਰ ਫੁੱਟ ਉੱਚਾ। ਆ ਮੀਰਾਪੁਰ ਚੋਂ ਹੈ, ਇਹਦਾ ਵੀ ਬੰਦੇ ਕਹਿੰਦੇ ਬੈਕ ਫਲੋ ਕਰ ਰਿਹਾ ਪਾਣੀ। ਸੋ ਇਹ ਜਿਹੜੀ ਪਾਣੀਆਂ ਨੂੰ ਟੈਪ ਕਰਨਾ, ਜਿਵੇਂ ਨੇਚਰ ਦੀਆਂ ਬਾਕੀ ਚੀਜ਼ਾਂ, ਜੇ ਐਲਨ ਮਸਕ ਦੀ ਇਕੱਲੀ ਕੰਪਨੀ ਜਾ ਕੇ ਉੱਤਰ ਇੱਕ ਬਣਾ ਕੇ ਉੱਤੇ ਲੋਕ ਰਹਿੰਦੇ ਨੇ ਪਲਾਟ 'ਚ ਜਾ ਕੇ, ਐਡੀਆਂ ਐਡੀਆਂ ਗੱਲਾਂ ਕਰ ਸਕਦੇ ਨੇ, ਇੱਕ ਚੋਏ ਨੂੰ ਜਾਂ ਇੱਕ ਇਹਨੂੰ ਇਹਨੂੰ ਟੈਪ ਕਰਨਾ ਕੀ ਔਖਾ ਕੰਮ ਹੈ? ਇਹ ਬਿਲਕੁਲ ਔਖਾ ਨਹੀਂ ਕੰਮ ਹੈਗਾ। ਲੋਕ ਉਹ ਵੀ ਨੇ ਜਿੱਥੇ ਇਕੱਲੇ ਇਕੱਲੇ ਬੰਦਿਆਂ ਨੇ ਪਹਾੜਾਂ ਨੂੰ ਢਾਹ ਮਤਲਬ ਕਿ ਖੋਦ ਕੇ ਰਸਤੇ ਬਣਾਏ ਨੇ ਲੋਕਾਂ ਨੂੰ ਜਾ ਕੇ ਇਲਾਜ ਕਰਾਉਣ ਲਈ। ਇਹ ਵੀ ਦੁਨੀਆ 'ਚ ਉਦਾਹਰਣਾਂ ਹੈਗੀਆਂ ਨੇ। ਇਹ ਤਾਂ ਸਰਕਾਰਾਂ ਨੇ ਜੀ, ਸਰਕਾਰਾਂ ਕੋਲ ਅਥਾਹ ਤਾਕਤ ਹੈ, ਅਥਾਹ ਪੈਸਾ ਹੁੰਦਾ, ਟੈਕਨੋਲੋਜੀ ਬਹੁਤ ਹੈ, ਮੈਨ ਪਾਵਰ ਬੜੀ ਹੈ। ਵਿਹਲੇ ਸਾਡੇ ਲੋਕ ਤੁਰੇ ਫਿਰਦੇ ਨੇ, ਉਹਨਾਂ ਨੂੰ ਕੰਮ ਦੇਣ ਤੇ ਘੱਗਰ ਤੇ ਲਾ ਦੇਣ ਇੱਕ ਫੌਜ ਨੂੰ, ਲੋਕਾਂ ਦੀ ਨੂੰ ਜਿਹੜੀ ਵਿਹਲੀ ਤੁਰੀ ਫਿਰਦੀ ਹੈ ਉਹਨਾਂ ਨੂੰ ਰੁਜ਼ਗਾਰ ਦੇਣ, ਘੱਗਰ ਸਾਂਭਿਆ ਜਾਊਗਾ, ਘੱਗਰ ਦੀਆਂ ਜ਼ਮੀਨਾਂ ਜਿਹੜੀਆਂ ਨੇ ਬਰਬਾਦ ਨਹੀਂ ਹੋਣਗੀਆਂ।
ਤੇ ਚੱਲ ਰਿਹਾ, ਕਿਸਾਨ ਆਪ ਲੱਗੇ ਹੋਏ ਹੈ।
ਅੱਜ ਘੱਗਰ ਤੇ ਆਏ ਹਾਂ। ਘੱਗਰ ਜਦੋਂ ਚੜ੍ਹਦਾ ਹੈ, ਆ ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾ, ਧਰਮੇੜੀ, ਸਾਰਿਆਂ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਅਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ, ਅਤੇ ਇਹਦੇ 'ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਅਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ, ਹੋਰ ਤਾਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ ਕਿ ਵੀ ਇੱਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਨੁਕਸਾਨ ਹੋਇਆ ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ।
ਡਾਕਟਰ ਸਾਹਿਬ, ਤੁਸੀਂ ਵੀ ਪੱਚੀ ਛੱਬੀ ਸਤਾਈ ਸਾਲਾਂ ਤੋਂ ਦੇਖ ਰਹੇ ਹੋ ਇਸ ਘੱਗਰ ਨੂੰ, ਇਹ ਹਰ ਵਾਰ ਹੀ ਨੁਕਸਾਨ ਪਹੁੰਚਾਉਂਦਾ ਹੈ। ਇਸਕਾ ਕੋਈ ਪੱਕਾ ਹੱਲ ਕਿਸ ਤਰ੍ਹਾਂ ਹੋਵੇ, ਸੈਂਟਰ ਨਾਲ ਮਿਲ ਕੇ ਜਾਂ ਕਿਸ ਤਰ੍ਹਾਂ ਹੋਏਗਾ?
ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਜਾ ਕੇ ਨਾ ਡੈਮ ਬਣ ਜਾਵੇ ਅਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਾਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਇਕੱਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ ਅਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤਕੜੇ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਲੜੀਆਂ ਬਣਨ, ਪਲੜੀਆਂ ਬਣ ਕੇ ਰੋਡ ਚੱਲਣ ਲੱਗ ਜਾਏ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਅਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਅਤੇ ਪਰ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਉਹ 'ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਅਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ ਹੋਊਗਾ ਸਾਡਾ।
ਕੋਈ ਸੈਂਟਰ ਸਰਕਾਰ ਦੇ ਨਾਲ ਵੀ ਗੱਲਬਾਤ ਕਰੋਗੇ ਤੁਸੀਂ?
ਦੇਖੋ, ਕਰ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ, ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ ਸੈਂਟਰ ਤੋਂ ਹੁੰਦਾ, ਸੈਂਟਰ ਨਾਲ ਕਰਨ। ਹਰ ਬੰਦੇ ਨਾਲ ਇਹਨਾਂ ਨੂੰ ਤਾਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਅਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਅਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣ ਵਾਲੇ ਥੋੜ੍ਹਾ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੇ ਮੁੜ ਕੇ ਥੋੜ੍ਹਾ ਆਉਣਾ।
ਦੇਖੋ, ਇੱਕ ਤਾਂ ਇਹ ਮੀਰਾਪੁਰ ਚ ਮੀਰਾਪੁਰ ਚ ਉਹ ਇੱਥੇ ਸੈਂਕੜੇ ਏਕੜ ਬਰਬਾਦ ਕਰ ਚੱਲਿਆ।
ਹਾਂ, ਡਾਕਟਰ ਸਾਹਿਬ, ਤੁਸੀਂ ਤਾਂ ਕਿਸਾਨ ਹਾਂ ਹੂੰ।
ਘੱਗਰ ਨੇ ਕਰਨਾ ਸੀ ਉਹ ਥੋੜ੍ਹਾ ਜਿਹਾ, ਮੈਨੂੰ ਲੱਗਦਾ ਹਲੇ ਪਰਮਾਤਮਾ ਦੀ ਮਿਹਰ ਹੈ ਵੀ ਪਾਣੀ ਪਿੱਛੇ ਘੱਟ ਮੀਂਹ ਪੈ ਰਹੇ ਨੇ, ਲੇਕਿਨ ਦੋ ਹਜ਼ਾਰ ਤੇਈ ਦਾ ਸਾਨੂੰ ਯਾਦ ਰੱਖਣਾ ਚਾਹੀਦਾ। ਆ ਪਿੰਡ ਡੁੱਬੇ ਸੀ, ਆ ਫਸਲਾਂ ਡੁੱਬੀਆਂ ਸੀ, ਪਸ਼ੂ ਮਰੇ ਸੀ, ਬੰਦਿਆਂ ਦਾ ਨੁਕਸਾਨ ਹੋਇਆ ਸੀ, ਰੇਤਾ ਆਇਆ ਸੀ ਜ਼ਮੀਨ ਦੇ ਵਿੱਚ। ਇਸ ਕਰਕੇ ਜਦ ਤੱਕ ਇਹ ਘੱਗਰ ਨੂੰ, ਬਿਲਕੁਲ ਸਹੀ ਗੱਲ ਹੈ, ਡੂੰਘਾ ਨਹੀਂ ਕੀਤਾ ਜਾਂਦਾ, ਇਹਦੇ ਕਿਨਾਰੇ ਉੱਚੇ ਨਹੀਂ ਕੀਤੇ ਜਾਂਦੇ, ਆਲੇ ਦੁਆਲੇ ਕੋਈ ਵੱਡੀ ਜ਼ਮੀਨ ਲੈ ਕੇ ਲੈ ਕੇ ਕਿਸਾਨਾਂ ਤੋਂ ਚਾਹੇ ਸ਼ਾਮਲਾਟਾਂ ਤੋਂ ਉੱਥੇ ਝੀਲਾਂ ਨਹੀਂ ਬਣਦੀਆਂ, ਉਹਨਾਂ ਚੋਂ ਨਹਿਰਾਂ ਨਹੀਂ ਕੱਢੀਆਂ ਜਾਂਦੀਆਂ, ਉਦੋਂ ਤੱਕ ਇਸ ਘੱਗਰ ਦਾ ਕੋਈ ਹੱਲ ਨਹੀਂ ਹੋ ਸਕਦਾ। ਆ ਕੇ ਬਲਕਿ ਸਰਕਾਰਾਂ ਬਣ ਕੇ ਆ ਕੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨੀ, ਇਹਦਾ ਕੋਈ ਮਤਲਬ ਨਹੀਂ ਹੈ।
ਡਾਕਟਰ ਸਾਹਿਬ, ਇਹ ਕੰਮ ਜੂਨ ਤੇ ਹੋਣਾ ਸ਼ੁਰੂ ਹੋਣਾ ਚਾਹੀਦਾ ਸੀ, ਜਿਹੜਾ ਕਿ ਮਤਲਬ ਕਿਸਾਨ ਵੀ ਭਾਵੇਂ ਮਿੱਟੀ ਹੁਣ ਪਾ ਰਹੇ ਹੈ, ਸਾਰਾ ਮੈਂ ਦੇਖ ਰਿਹਾ ਹਲਕੇ ਘੁੰਮ ਰਹੇ ਹਾਂ, ਪਰ ਇਹ ਕੰਮ ਪਹਿਲਾਂ।
ਜੂਨ ਨਹੀਂ, ਜੂਨ 'ਚ ਨਹੀਂ ਜੀ, ਅਸੀਂ ਤਾਂ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਅਸੀਂ ਤਾਂ ਧਰਮੇੜੀ ਤੇਰਾਂ ਸਾਲ ਤੇਰਾਂ ਦਿਨ ਦਾ ਲਗਾਤਾਰ ਧਰਨਾ ਲਾਇਆ ਸੀ।
ਬਿਲਕੁਲ ਜੀ।
ਆਹ ਸਾਹਮਣੇ ਇੱਥੇ ਹਾਂਸੀ ਬੁਟਾਣਾ ਨਿਕਲੀ ਹੈ, ਇੱਥੇ ਡਾਫ ਲੱਗੀ ਪਈ ਹੈ। ਇਹ ਮਸਲੇ ਛੋਟੇ ਛੋਟੇ ਨੇ, ਦੋਨੇ ਸਰਕਾਰਾਂ ਦੇ ਬੰਦੇ ਮਿਲ ਕੇ ਹੱਲ ਕਰਨਗੇ, ਘੱਗਰ ਦੇ ਇਸ਼ੂ ਤੇ ਬੈਠਣ। ਘੱਗਰ ਨੂੰ ਬਲਕਿ ਇਸ ਏਰੀਆ ਦੇ ਵਿੱਚ ਘੱਗਰ ਹੀ ਨੁਕਸਾਨ ਪਹੁੰਚਾਉਂਦਾ ਨਾ, ਉੱਧਰੋਂ ਟਾਂਗਰੀ ਮਾਰ ਕੱਟਾ ਰਲ ਜਾਂਦੇ ਨੇ, ਇਹਨੂੰ ਲੈ ਕੇ ਬਹਿ ਜਾਣ ਦੋਨੇ। ਐਡੀ ਕਿੱਡੀ ਗੱਲ ਹੈ। ਲੋਕ ਵਿਚਾਰੇ ਹੁਣ ਤੁਸੀਂ ਸਾਰੇ ਪੰਜਾਬ 'ਚ ਹੀ ਦੇਖਿਆ ਲੋਕਾਂ ਨੇ ਕਿਵੇਂ ਬੰਨ੍ਹ ਲਾਏ ਨੇ ਥੈਲਿਆਂ ਦੇ ਨਾਲ, ਮਿੱਟੀ ਦੇ ਨਾਲ। ਸੋ ਇਸ ਕਰਕੇ ਜਿਹੜੀ ਫਾਲਟ ਹੈ ਬੇਸਿਕਲੀ ਜਿਹੜੇ ਪਲੈਨਰਸ ਨੇ, ਐਡਮਿਨਿਸਟ੍ਰੇਟਰਸ ਨੇ, ਗਵਰਨਮੈਂਟ ਚਲਾਉਣ ਵਾਲੇ ਨੇ।
ਹਾਂਸੀ ਬੁਟਾਣਾ ਤਾਂ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਇਸ ਇਲਾਕੇ ਨੂੰ ਖਾਸ ਤੌਰ ਤੇ।
ਹਾਂਜੀ,
ਹਾਂਸੀ ਬੁਟਾਣਾ ਜਿਹੜਾ ਸਾਈਫਨ ਹੈ।
ਬਿਲਕੁਲ। ਹਾਂਸੀ ਬਟਾਣਾ ਦੇਖੋ, ਹਾਂਸੀ ਬਟਾਣਾ ਦੇ ਉੱਤੇ ਪਹਿਲਾਂ ਵੀ ਰੌਲਾ ਪਾਇਆ ਸੀ। ਉਹ ਜਿਹੜਾ ਸਾਈਫਨ ਬਣਿਆ ਹੋਇਆ ਉਹ ਡਾਫ ਲੱਗੀ ਹੋਈ ਹੈ, ਉਹਦੇ ਅੱਗੇ ਚਾਰ ਫੁੱਟ ਨੀਵਾਂ ਪਾਣੀ ਹੈ, ਪਿੱਛੇ ਚਾਰ ਫੁੱਟ ਉੱਚਾ। ਆ ਮੀਰਾਪੁਰ ਚੋਂ ਹੈ, ਇਹਦਾ ਵੀ ਬੰਦੇ ਕਹਿੰਦੇ ਨੇ ਬੈਕ ਫਲੋ ਕਰ ਰਿਹਾ ਪਾਣੀ। ਸੋ ਇਹ ਜਿਹੜੀ ਪਾਣੀਆਂ ਨੂੰ ਟੈਪ ਕਰਨਾ, ਜਿਵੇਂ ਨੇਚਰ ਦੀਆਂ ਬਾਕੀ ਚੀਜ਼ਾਂ, ਜੇ ਐਲਨ ਮਸਕ ਦੀ ਕੱਲੀ ਕੰਪਨੀ ਜਾ ਕੇ ਉੱਤਰ ਇੱਕ ਬਣਾ ਕੇ ਉੱਤੇ ਲੋਕ ਰਹਿੰਦੇ ਨੇ ਪਲਾਟ 'ਚ ਜਾ ਕੇ, ਐਡੀਆਂ ਐਡੀਆਂ ਗੱਲਾਂ ਕਰ ਸਕਦੇ ਨੇ। ਇੱਕ ਚੋਏ ਨੂੰ ਜਾਂ ਇੱਕ ਇਹਨੂੰ ਇਹਨੂੰ ਟੈਪ ਕਰਨਾ ਕੀ ਔਖਾ ਕੰਮ ਹੈ? ਇਹ ਬਿਲਕੁਲ ਔਖਾ ਨਹੀਂ ਕੰਮ ਹੈਗਾ। ਲੋਕ ਉਹ ਵੀ ਨੇ ਜਿੱਥੇ ਕੱਲੇ ਕੱਲੇ ਬੰਦਿਆਂ ਨੇ ਪਹਾੜਾਂ ਨੂੰ ਢਾਹ ਮਤਲਬ ਕਿ ਖੋਦ ਕੇ ਰਸਤੇ ਬਣਾਏ ਨੇ ਲੋਕਾਂ ਨੂੰ ਜਾ ਕੇ ਇਲਾਜ ਕਰਾਉਣ ਲਈ। ਇਹ ਵੀ ਦੁਨੀਆ 'ਚ ਉਦਾਹਰਣਾਂ ਹੈਗੀਆਂ ਨੇ। ਇਹ ਤਾਂ ਸਰਕਾਰਾਂ ਨੇ ਜੀ, ਸਰਕਾਰਾਂ ਕੋਲ ਅਥਾਹ ਤਾਕਤ ਹੈ, ਅਥਾਹ ਪੈਸਾ ਹੁੰਦਾ, ਟੈਕਨੋਲੋਜੀ ਬਹੁਤ ਹੈ, ਮੈਨ ਪਾਵਰ ਬੜੀ ਹੈ। ਵਿਹਲੇ ਸਾਡੇ ਲੋਕ ਤੁਰੇ ਫਿਰਦੇ ਨੇ, ਉਹਨਾਂ ਨੂੰ ਕੰਮ ਦੇਣ ਤੇ ਘੱਗਰ ਤੇ ਲਾ ਦੇਣ ਇੱਕ ਫੌਜ ਨੂੰ, ਲੋਕਾਂ ਦੀ ਨੂੰ ਜਿਹੜੀ ਵਿਹਲੀ ਤੁਰੀ ਫਿਰਦੀ ਹੈ ਉਹਨਾਂ ਨੂੰ ਰੁਜ਼ਗਾਰ ਦੇਣ, ਘੱਗਰ ਸਾਂਭਿਆ ਜਾਊਗਾ, ਘੱਗਰ ਦੀਆਂ ਜ਼ਮੀਨਾਂ ਜਿਹੜੀਆਂ ਨੇ ਬਰਬਾਦ ਨਹੀਂ ਹੋਣਗੀਆਂ।